ਸਭ ਤੋਂ ਪਹਿਲੀ ਮੰਗ ਤਾਂ ਇਹ ਹੈ ਜੀ ਕਿ ਸੀਬੀਆਈ ਤੋਂ ਇਹਦੀ ਜਾਂਚ ਕਰਵਾਈ ਜਾਵੇ, ਕਿਉਂਕਿ ਪੰਜਾਬ ਪੁਲਿਸ ਤੋਂ ਆਮ ਲੋਕਾਂ ਦਾ ਵੀ ਯਕੀਨ ਉੱਠ ਗਿਆ। ਪੰਜਾਬ ਪੁਲਿਸ ਤਾਂ ਵਿੱਚ ਇਨਵੋਲਵ ਹੈ ਉਹਦੇ। ਹੁਣ ਪੰਜਾਬ ਪੁਲਿਸ ਦੀ ਕੋਈ ਏਜੰਸੀ ਜੇ ਇਹਦੀ ਜਾਂਚ ਕਰੂਗੀ ਤਾਂ ਲੋਕਾਂ ਨੂੰ ਪਤਾ ਹੀ ਹੈ ਕਿ ਉਹਦਾ ਰਿਜ਼ਲਟ ਕੀ ਆਊਗਾ। ਸੋ ਇਸ ਕਰਕੇ ਸੀਬੀਆਈ ਤੋਂ ਜਾਂਚ ਕਰਾਈ ਜਾਵੇ। ਨੰਬਰ ਦੋ ਤੇ ਇਹਦਾ ਜਿਹੜਾ ਕੋਰਟ ਦਾ ਜਿਹੜਾ ਇਹਦਾ ਜਿਹੜਾ ਕੇਸ ਦਾ ਫੈਸਲਾ, ਉਹ ਫਾਸਟ ਟਰੈਕ ਤੇ ਫਾਸਟ ਟਰੈਕ ਕੋਰਟ ਦੇ ਵਿੱਚ ਲਿਆਂਦਾ ਜਾਵੇ, ਤਾਂ ਕਿ ਜਲਦੀ ਤੋਂ ਜਲਦੀ ਇਸ ਸਾਰੇ ਤਾਣੇ ਬਾਣੇ ਤੋਂ ਤੋਂ ਜਿਹੜਾ ਪਰਦਾ ਚੁੱਕਿਆ ਜਾ ਸਕੇ ਕਿ ਇਹਦੇ ਥੱਲੇ ਕੌਣ ਨੇ, ਬਾਅਦ ਵਿੱਚ ਕੌਣ ਨੇ, ਇਨਵੋਲਵ ਕੌਣ ਸੀ, ਉਹ ਸਰਪੰਚ ਨੇ ਜਾਂ ਪੁਲਿਸ ਵਾਲਿਆਂ ਨੇ ਬਾਅਦ ਚ ਫੋਨ ਕਿਹਨੂੰ ਕੀਤੇ। ਇਹ ਉਹੀ ਖੰਨਾ ਪੁਲਿਸ ਹੈ ਜਿਹੜੀ ਈਸਰੂ ਦੇ ਵਿੱਚ ਇੱਕ ਜੁੱਤੀ ਸੁੱਟਣ ਦੇ ਮਾਮਲੇ ਨੂੰ ਇਸ ਤਰੀਕੇ ਨਾਲ ਲੈਂਦੀ ਸੀ, ਪਤਾ ਨਹੀਂ ਬਾਦਲ ਸਾਹਿਬ ਤੇ ਕੋਈ ਕਾਤਲਾਨਾ ਹਮਲਾ ਹੋ ਗਿਆ ਤੇ ਉਹਦੇ ਫੋਨ ਫਰੋਲ ਕੇ ਗੱਲ ਵਿੱਚ ਮੇਰਾ ਨਾਮ ਵੀ ਇਨਵੋਲਵ ਪਤਾ ਨਹੀਂ ਕਿੱਥੋਂ ਕਰ ਲਿਆ ਕਿ ਫੋਨ ਕੀਤਾ ਸੀ, ਤਾਂ ਫਿਰ ਸਰਪੰਚ ਨੇ ਕਿਹਨੂੰ ਕਿਹਨੂੰ ਫੋਨ ਕੀਤੀ ਸੀ, ਉਹਦਾ ਵੀ ਜਿਹੜਾ ਜਾਂਚ ਉਹ ਸਾਰਾ ਰਿਕਾਰਡ ਅੱਗੇ ਆਉਣਾ ਚਾਹੀਦਾ। ਨੰਬਰ ਤਿੰਨ ਤੇ ਹੋਮ ਮਿਨਿਸਟਰ ਹੋਣ ਦੇ ਨਾਤੇ ਸੁਖਬੀਰ ਸਿੰਘ ਬਾਦਲ ਹੋਰਾਂ ਤੋਂ ਅਸੀਂ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਮੰਗਦੇ ਹਾਂ ਕਿ ਪੰਜਾਬ ਦੇ ਵਿੱਚ ਹੋ ਕੀ ਰਿਹਾ। ਇੱਕ ਏਐਸਆਈ ਨੂੰ ਅਕਾਲੀ ਦਲ ਦੇ ਗੁੰਡੇ ਭਰੇ ਬਾਜ਼ਾਰ ਦੇ ਵਿੱਚ ਕਤਲ ਕਰ ਦਿੰਦੇ ਨੇ।